ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਦਿਨ ਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਣੇ ਪਿੰਡ ਬੰਸੀਪੁਰਾ ਵਿੱਚ ਹੈਗਾ ਨਗਰ ਕੀਰਤਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ। ਤੇ ਆ ਸਾਡੇ ਸੇਵਾਦਾਰ ਦੁੱਧ ਇਕੱਠਾ ਕਰਦੇ ਸੀ ਆਪਣੇ ਪੜਾਅ ਲਈ, ਤੇ ਆਪਣੇ ਹੈਗੇ ਕੌਫੀ ਤੇ ਨਾਲੇ ਸਮੋਸਿਆਂ ਦਾ ਲੰਗਰ। ਤੇ ਤਿੰਨ ਪੜਾਅ ਹੁੰਦੇ ਆਪਣੇ ਪਿੰਡ। ਇਹ ਗੁਰਦੁਆਰੇ ਦਾ ਨਗਰ ਕੀਰਤਨ ਆ ਜੀ। ਛੱਬੀ ਨੂੰ ਆਪਣੇ ਪਿੰਡ ਹੈਗਾ ਵਾ ਜਗ੍ਹਾ ਦਾ ਸ਼ਹੀਦਗੰਜ ਗੁਰਦੁਆਰਾ ਸਾਹਿਬ ਜਗ੍ਹਾ ਦਾ ਨਗਰ ਕੀਰਤਨ ਆ। ਤੇ ਇਹ ਹੈਗਾ ਵਾ ਗੁਰਦੁਆਰਾ ਸਾਹਿਬ ਦਾ। ਲਓ ਜੀ, ਤਿਆਰੀਆਂ ਪੂਰੀਆਂ ਹੋਈ ਜਾਂਦੀਆਂ ਵਾ। ਮੋਲੀ ਸੇਵਾਦਾਰ, ਪਿੰਦਰੀ ਸੇਵਾਦਾਰ। ਚੱਕ ਦੇ ਕਰਾਂ ਚੋਬਰਾ। Welcome ਨਹੀਂ ਲਿਖਣਾਗਾ ਉਹ ਤੇ? Welcome ਤਾਂ ਲਿਖ ਦੇ।
ਲਿਖ ਦਿੰਦੇ ਆ ਭਰਾ, ਇੱਧਰ ਲਿਖ।
ਯਾਰ ਭਰ ਦੇਣੀ ਚਾਹੀਦੀ ਆ।
ਉਹੀ ਤਾਂ ਹੈ।
ਹਨਾ, ਪਸ਼ੂ ਜਵਾਕ ਦੇ।
ਵਿੱਚ ਕੋਈ ਰੇਹੜੀ ਵਾਲੇ ਮਾਰਨ ਵੀ ਆਏ ਹੋਏ ਆ। ਕਹਿ ਵੀ ਦੇ ਤਾਂ ਵੀ ਇਹ ਲਾਉਣ ਲੱਗਿਆ ਸੀ, ਆਪਣੇ ਕੇਲੇ ਲਾਉਣ ਲੱਗਿਆ ਜੀ ਉੱਥੇ ਸਜਾਵਟ ਵਾਸਤੇ। ਬੋਲ ਵੀ ਪਏ ਯਾਰ, ਤੂੰ ਤਾਂ ਬੋਲਦਾ ਨਹੀਂ ਮਿੱਠੀਏ, ਮੈਨੂੰ ਬੋਲਣਾ ਪੈਣਾ ਵਾ।
ਬੋਲੀ ਜਾਈ।
ਬਾਅਦ ਚ ਬਹੁਤ ਡੇਟਿੰਗ ਡੂਟਿੰਗ ਕਰਨੀ ਪੈਂਦੀ, ਬਾਅਦ ਚੱਕਰ ਬਹੁਤ ਪੈਂਦਾ ਯਾਰ। ਓਏ ਆ ਜਾਓ, ਤੇ ਠੰਡ ਤੋਂ ਹੀ ਡਰੀ ਜਾਂਦੇ ਯਾਰ ਤੁਸੀਂ ਤਾਂ। ਫੜ ਲਓ ਆਹ ਆ ਕੇ ਇੱਕ ਹੁਣ ਦੂਜੀ। ਹਾਂਜੀ, ਲਓ ਜੀ, ਕੇਲੇ ਮੁੰਡੇ ਵੱਢ ਕੇ ਲੈ ਕੇ ਆਏ ਤੇ ਲਓ ਸਜਾਵਟ ਕਰਨ ਲੱਗੇ ਹੋਏ ਆ ਪੜਾਅ ਦੀ। ਐਂ ਤਿਆਰੀਆਂ ਪੂਰੀਆਂ ਹੋਈ ਜਾਂਦੀਆਂ ਵਾ ਤੇ ਸਾਡੇ ਸੇਵਾਦਾਰ ਪੂਰੇ ਡਟੇ ਹੋਏ ਆ, ਪੂਰੀਆਂ ਭਾਰੀਆਂ ਲਈਆਂ ਹੋਈਆਂ, ਠੰਡ ਤੋਂ ਵੀ ਬਚਾਅ ਕਰਦੇ ਆ ਨਾਲ ਦੀ ਨਾਲ।
ਵਾਲੀ ਗੱਲ ਆ, ਸੁੱਕਾ ਲਿਆ ਕੇ ਇੱਥੇ ਛੱਲ ਮਾਰ ਲੈਨੇ ਆ।
ਅਗਲਾ ਦੇਖੂ ਤਾਂ ਸਹੀ ਆਹ
ਸਰੀਆ ਸਿੱਧਾ ਹੁੰਦਾ ਫਿਰ ਤਾਂ ਨਜ਼ਾਰੇ
ਬੰਨ ਕੌਣ ਨਹੀਂ ਹੁੰਦਾ।
ਸਰੀਆ ਸਿੱਧਾ ਕਰ ਲੈਨੇ ਆਪਾਂ।
ਮੈਂ ਕਿਹਾ ਤਾਂ ਹੀ ਬੰਨ ਦੇ।
ਸਰੀਆ ਸਿੱਧਾ ਹੁੰਦਾ ਫਿਰ ਤਾਂ ਬਾਈ
ਬੰਨ ਦੇ ਬਸ ਇਹਨੂੰ।
ਲਓ ਜੀ, ਲੱਗੇ ਆ ਬਰਤਨ ਧੋਣ ਸੇਵਾਦਾਰ, ਕੌਫੀ ਕੂਫੀ ਦੀ ਤਿਆਰੀ ਕਰਨ ਲੱਗੇ ਆ ਤੇ ਨਗਰ ਕੀਰਤਨ ਵੀ ਤੁਰਨ ਵਾਲਾ ਹੀ ਆ। ਟਾਈਮ ਵੀ ਹੋ ਗਿਆ, ਸਾਢੇ ਦਸ ਹੋ ਗਏ, ਗਿਆਰਾਂ ਵੱਜਣ ਵਾਲੇ ਹੀ ਆ ਤਕਰੀਬਨ, ਤੇ ਨਗਰ ਕੀਰਤਨ ਤੁਰਨ ਵਾਲਾ ਹੀ ਆ। ਪਹਿਲਾ ਪੜਾਅ ਆ ਇੱਥੇ, ਤਿਆਰੀਆਂ ਕਰੀ ਜਾਂਦੇ ਆ ਮੁੰਡੇ। ਮੱਟੂ ਸੇਵਾਦਾਰ, ਇਹ ਪੁਰਾਣੇ ਸੇਵਾਦਾਰ ਆ ਇਹ, ਇਹਨਾਂ ਤੋਂ ਸਿੱਖਿਆ ਸੀ ਵੀ ਸਾਰਾ ਕੁਛ ਹੀ, ਸੇਵਾ ਕਿਵੇਂ ਕਰਨੀ ਆ ਭਾਈ। ਚੱਕ ਲੱਗੇ ਪਏ ਆ ਸੇਵਾਦਾਰ।
ਆਏ।
ਵਾਰਤਾਲਾਪ ਕਿਤੇ ਨਾ ਕਿਤੇ ਤਾਂ ਹੋਣੀ ਚਾਹੀਦੀ ਆ, ਗੱਲਬਾਤ ਕਿਤੇ ਨਾ ਕਿਤੇ ਤਾਂ ਹੋਣੀ ਚਾਹੀਦੀ ਆ।
ਕਿਸੇ ਨਾ ਕਿਸੇ ਚੀਜ਼ ਹੁਣ ਉੱਥੇ ਮੰਦਰ ਆ, ਠੀਕ ਆ, ਉੱਥੇ ਬਣਿਆ ਪੀਣੀਆਂ, ਠੀਕ ਆ, ਉਹ ਜਾਨਵਰ ਤੇ ਉਹਨਾਂ ਦਾ ਜਾਨ ਲੋ, ਦਵਾਈ ਨਾਲ ਲੋ, ਬੰਦਾ ਠੀਕ ਹੁੰਦੇ ਆ।
ਉਹ ਵੀਰੇ ਹਰੇਕ ਜਗ੍ਹਾ ਦੀ ਆਪਦੀ ਇੱਕ ਊਰਜਾ ਹੁੰਦੀ ਆ।
ਬਾਈ ਨਗਰ ਕੀਰਤਨ ਆਉਂਦਾ ਬਾਬਿਓ। ਦੂਜੇ ਆ। ਤੰਦਰੁਸਤੀ ਬਖਸ਼ੇ ਪਰਮਾਤਮਾ ਜੀ। ਤੋਰ ਲੋ ਜੀ, ਮੁੜ ਜਾਣਾ ਵਾ।
ਚੱਲ ਚੱਲ ਆ ਗਿਆ। ਉਧਰ ਇੱਧਰ ਆਏ ਵੱਡੇ ਘਰੇ।
ਵਾਹਿਗੁਰੂ। ਸੰਗਤਾਂ ਦੀ ਹਾਜ਼ਰੀ ਦੇ ਨਾਲ ਹੀ ਸੋਭਦੇ ਨੇ ਤੇ ਸੰਗਤ ਬੈਠੀ ਹੋਵੇ, ਫਿਰ ਸੁਣਾਉਣ ਵਾਲਾ ਜੋ ਆਪਣੇ ਕੋਲੇ ਜਥਾ ਬੁਲਾਇਆ ਹੁੰਦਾ, ਉਹਨਾਂ ਨੂੰ ਵੀ ਇਤਿਹਾਸ ਸੁਣਾਉਣ ਦਾ ਆਨੰਦ ਆਉਂਦਾ। ਸੋ ਆਓ, ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੀਆਂ ਗੁਰਸਿੱਖ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਆ। ਸਤਿਗੁਰੂ ਜੀ ਕਿਰਪਾ ਕਰਨ, ਤੁਹਾਡੇ ਤੇ ਆਪਣਾ ਪਿਆਰ ਬਣਾਈ ਰੱਖ।
ਲਿਆ ਬਣਾ ਦਿੰਦੇ ਵੀਰੇ।
ਲਹਿਰ ਕੋਈ ਖੁਸ਼ੀਆਂ ਛਾ ਗਈ, ਖੁਸ਼ੀਆਂ ਛਾ ਗਈ। ਅੱਜ ਸੰਸਾਰ ਵਿੱਚ ਰੱਬ ਜੋਧਿਆ ਗਈ, ਵੱਖਰੀ ਲਹਿਰ ਕੋਈ ਖੁਸ਼ੀਆਂ ਛਾ ਗਈ, ਖੁਸ਼ੀਆਂ ਛਾ ਗਈ। ਮੈਂ ਕਿਹਾ ਪਾਉਣਾ ਅੱਜ ਨਵੀਆਂ ਖੰਡਾਈਆਂ, ਹੋ ਮੈਂ ਕਿਹਾ ਪਾਉਣਾ ਅੱਜ ਨਵੀਆਂ ਖੰਡਾਈਆਂ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ।
ਖਾਲਸਾ ਜੀ ਦੂਰੋਂ ਦੂਰੋਂ ਆਣ ਕੇ ਸੰਗਤਾਂ ਧੰਨ ਧੰਨ ਮਾਤਾ ਗੁਜਰ ਕੌਰ ਨੂੰ ਵਧਾਈਆਂ ਦੇ ਰਹੀਆਂ ਨੇ। ਹੁਣ ਪਟਿਆਲੇ ਦੇ ਨਜ਼ਦੀਕ ਇੱਕ ਨਗਰ ਪੈਂਦਾ ਹੈ ਡਸਕਾ, ਉੱਥੋਂ ਦੇ ਰਹਿਣ ਵਾਲੇ ਪੀਰ ਭੀਖਣ ਸ਼ਾਹ ਜੀ, ਜਿਹੜੇ ਮੁਸਲਮਾਨ।
ਪੀਰ ਨੇ, ਇਹਨਾਂ ਨੂੰ ਪਤਾ ਲੱਗਾ ਕਿ ਪਟਨੇ ਦੇ ਵਿੱਚ ਦੁਨੀਆ ਦਾ ਰੱਬ ਆ ਗਿਆ। ਅੱਗੇ ਆਏ ਵੀ ਗਏ, ਕਿਉਂਕਿ ਮਾਮਾ ਕਿਰਪਾਲ ਚੰਦ, ਮਾਤਾ ਗੁਜਰ ਜੀ, ਮਾਤਾ ਗੁਜਰੀ ਜੀ ਨੇ ਸੋਚਿਆ ਇਹ ਕੋਈ ਔਰੰਗਜ਼ੇਬ ਵੱਲੋਂ ਭੇਜਿਆ ਬਹਿਰੂਪੀਆ ਨਾ ਹੋਵੇ, ਇਹਨਾਂ ਨੂੰ ਸਾਹਿਬਜ਼ਾਦੇ ਦੇ ਦਰਸ਼ਨ ਨਹੀਂ ਕਰਵਾਏ ਜਾਣਗੇ।
ਸੌ ਰੁਪਏ, ਮਹਿੰਦਰ ਸਿੰਘ ਜੀ ਸੌ ਰੁਪਏ, ਗੁਰਪ੍ਰੀਤ ਸਿੰਘ ਸੌ ਰੁਪਏ, ਅਮਰ ਸਿੰਘ ਸਨ of Pala Singh ਦੋ ਸੌ ਰੁਪਏ, ਅਮਰ ਸਿੰਘ ਪਾਲਾ ਸਿੰਘ ਇਹਨਾਂ ਵੱਲੋਂ ਦੋ ਸੌ ਰੁਪਏ, ਨਾਲ ਹੀ ਇਹਨਾਂ ਦੇ ਪਰਿਵਾਰ ਵੱਲੋਂ ਜੋ ਕਿ ਸੱਤ ਬੱਚੇ ਆ ਝੰਡਿਆਂ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਦੋ ਦੋ ਸੌ ਰੁਪਏ ਦਿੱਤੇ ਜਾਣੇ ਆ। ਹਰ ਸਾਲ ਹੀ ਭਾਈ ਉਹ ਸੇਵਾ ਕਰਦੇ ਆ, ਉਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਗੁਰਮੇਲ ਸਿੰਘ ਸਨ of Mahinder Singh ਪੰਜਾਹ ਰੁਪਏ, ਸਾਬਕਾ ਸਰਪੰਚ ਨਿਰਮਲ ਸਿੰਘ ਸੌ ਰੁਪਏ, ਗੁਰਵਿੰਦਰ ਸਿੰਘ ਜੀ ਦੀਪੂ ਵਾਲੇ ਦੋ ਸੌ ਰੁਪਏ, ਬਲਦੇਵ ਸਿੰਘ ਜੀ ਗਰੇਵਾਲ ਦੋ ਪੰਜਾਹ ਰੁਪਏ, ਗੁਰਨਾਜ ਕੌਰ ਗੁਰਨਾਜ ਕੌਰ ਅਤੇ ਉਦੈਵੀਰ ਸਿੰਘ ਗੁਰਨਾਜ ਕੌਰ ਗੋਗੀ ਅਤੇ ਉਦੈਵੀਰ ਸਿੰਘ ਪੋਤਾ ਰੇਸ਼ਮ ਸਿੰਘ ਜੀ ਮੰਡ, ਉਹਨਾਂ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਏ। ਕੁਲਦੀਪ ਸਿੰਘ ਸੰਧੂ, ਸਵਰਗਵਾਸੀ ਕੁਲਦੀਪ ਸਿੰਘ ਸੰਧੂ, ਸਾਬਕਾ ਸਰਪੰਚ ਨਿਰਮਲ ਸਿੰਘ, ਉਹਨਾਂ ਦੇ ਸੁਪੁੱਤਰ, ਉਹਨਾਂ ਦੇ ਪਰਿਵਾਰ ਵੱਲੋਂ।
ਵਾਹ ਵਾਹ ਯੈਸ। ਤੇ ਬਈ ਜਿਹਨੇ ਨਹੀਂ ਚਾਹ ਪੀਤੀ ਆਵਾਜ਼ ਮਾਰ ਕੇ ਉਹ ਚਾਹ ਪੀ ਲਓ ਜਿਹਨੇ ਚਾਹ ਪੀ ਲਓ, ਆਜੋ ਆਜੋ। ਗਲਾਸ ਫੜਾਇਆ ਉੱਥੇ। ਆਹੋ ਆਹੋ। ਲਓ ਜੀ, ਸਾਡਾ ਪੜਾਅ ਇਧਰੋਂ ਹੋ ਗਿਆ ਸਮਾਪਤ। ਹੁਣ ਅਗਲੇ ਪੜਾਅ ਨੂੰ ਚਾਲੇ ਪਾਤੇ ਨਗਰ ਕੀਰਤਨ ਨੇ। ਹੁਣ ਗਏ ਅਗਲੇ ਪੜਾਅ ਤੇ। ਤਿੰਨ ਪੜਾਅ ਹੁੰਦੇ ਆ ਜੀ।
ਵਰਤਾ ਕੇ ਸਮੋਸੇ ਜੀ ਲੱਗ ਗਏ ਸੇਵਾਦਾਰ। ਛਕ ਲੋ, ਛਕ ਲੋ ਝੋਟੇ ਓਏ, ਕਾਲ ਕੱਢ ਕੇ ਰੱਖੇ ਓਏ। ਓਏ ਉਹਨਾਂ ਦੇ ਸਮੋਸੇ ਦੇਣੀ ਬਾਬਿਆਂ ਨੂੰ ਓਏ, ਉਹਨਾਂ ਨੂੰ ਕੱਢ ਦੇ।
ਬਸ ਕਰ ਹੁਣ, ਖਾ ਵੀ ਲੈਣ ਦੇ।
ਚੱਕ ਦੇ, ਚੱਕ ਦੇ ਕਰਾਂ ਉਹ ਕਰਾਂ ਦੇਖੀ। ਚੱਲ ਕਿੰਨੇ ਘਟ ਗਏ ਹੁਣ ਦੱਸ?
ਸੱਤ ਸੱਤ।
ਹੈ।